ਹਾਂਜੀ।
ਪਿੰਡ ਹਰਿਆਊ ਨਿਵਾਸੀਆਂ ਦੀ, ਕਿਸਾਨ ਭਰਾਵਾਂ ਦੀ ਬਹੁਤ ਵੱਡੀ ਮੰਗ ਸੀ ਕਿ ਲਗਭਗ 1300 ਏਕੜ ਜ਼ਮੀਨ ਜਿਹਨੂੰ ਨਹਿਰੀ ਪਾਣੀ ਦੀ ਜ਼ਰੂਰਤ ਸੀਗੀ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਵੱਡੀ ਮੁਹਿੰਮ ਪੰਜਾਬ ਸ਼ੁਰੂ ਕੀਤੀ ਹੈ ਕਿ ਜਿਹੜਾ ਨਹਿਰੀ ਪਾਣੀ ਆ ਉਹ ਹਰੇਕ ਕਿਸਾਨ ਦੇ ਖੇਤ ਤੱਕ ਜਾਵੇ। ਧਰਤੀ ਹੇਠਲਾ ਪਾਣੀ ਲਗਾਤਾਰ ਨੀਚੇ ਨੂੰ ਜਾ ਰਿਹਾ ਹੈਗਾ, ਉਹਨੂੰ ਕੱਢਣਾ ਬਹੁਤ ਔਖਾ ਹੈਗਾ ਔਰ ਲਗਭਗ 153 ਬਲਾਕਾਂ ਚੋਂ 117 ਬਲਾਕ ਜਿਹੜੇ ਨੇਗੇ ਉਹ ਡਾਰਕ ਜ਼ੋਨ 'ਚ ਪਹੁੰਚ ਚੁੱਕੇ ਨੇ। ਇਸ ਗੱਲ ਕਰਕੇ ਪੰਜਾਬ ਦੇ ਹਰੇਕ ਖੇਤ ਤੱਕ ਪਾਣੀ ਪਹੁੰਚਾਉਣ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਸਰਕਾਰ ਦੀ ਆ। ਉਸੇ ਮੁਹਿੰਮ ਦੇ ਤਹਿਤ ਲਗਭਗ 3 ਕਰੋੜ 40 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ 1300 ਏਕੜ ਜਿਹੜਾ ਜ਼ਮੀਨ ਆ ਉਹਨੂੰ ਨਹਿਰੀ ਪਾਣੀ ਜਿਹੜਾ ਅਲਾਟ ਕੀਤਾ ਗਿਆ ਹੈਗਾ। ਪਾਈਪਲਾਈਨ ਦੀ ਸ਼ੁਰੂਆਤ ਹੋਈ ਆ। ਥੋੜ੍ਹੇ ਦਿਨ ਪਹਿਲਾਂ ਲਗਭਗ 500 ਏਕੜ ਨੂੰ ਪਾਈਪਲਾਈਨ ਦੀ ਸ਼ੁਰੂਆਤ ਹੋਈ ਸੀ। ਅੱਜ ਜਿਹੜੀ ਆ ਉਹ 800 ਏਕੜ ਦੀ ਖੇਤਾਂ ਨੂੰ ਪਾਣੀ ਪਹੁੰਚਾਉਣ ਦੇ ਲਈ ਪਾਈਪਲਾਈਨ ਦੀ ਸ਼ੁਰੂਆਤ ਹੋਈ ਆ। ਸੋ ਲਗਭਗ 1300 ਏਕੜ ਜਿਹੜੀ ਜ਼ਮੀਨ ਆ ਉਹਨੂੰ ਪਾਈਪਲਾਈਨ ਰਾਹੀਂ ਨਹਿਰੀ ਪਾਣੀ ਪਹੁੰਚਾਇਆ ਜਾਊਗਾ। ਬਹੁਤ ਵੱਡੀ ਮੰਗ ਸੀ, ਉਹ ਪੂਰੀ ਹੋਈ ਆ। ਸੋ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਪੇਸ਼ ਕਰਨੀ ਚਾਹੁੰਦਾ ਗਾ ਕਿ ਕਾਫੀ ਲੰਬੇ ਅਰਸੇ ਤੋਂ ਕੰਮ ਜਿਹੜਾ ਪਿਆ ਸੀਗਾ ਉਹ ਅੱਜ ਪੂਰਾ ਹੋਇਆ ਗਾ। ਸਭ ਨੂੰ ਬਹੁਤ-ਬਹੁਤ ਮੁਬਾਰਕਬਾਦ।
ਸਰ, ਪੂਰੇ ਹਲਕੇ ਦੇ ਵਿੱਚ ਕਿਸ ਤਰ੍ਹਾਂ ਦਾ ਚੱਲ ਰਿਹਾ ਪਾਣੀ ਨੂੰ ਲੈ ਕੇ ਜਿਹੜੀ ਪਾਈਪਲਾਈਨ?
ਦੇਖੋ, ਜਿਹੜੇ ਵੀ ਪਿੰਡ ਦੇ ਨਿਵਾਸੀ ਇਕੱਠੇ ਹੋ ਕੇ ਆਪਣੀ ਜਿਹੜੀ ਕਮੇਟੀ ਬਣਾ ਕੇ ਆਪਦਾ ਪ੍ਰੋਜੈਕਟ ਲੈ ਕੇ ਆਉਂਦੇ ਨੇ, ਅਸੀਂ ਹਰੇਕ ਨਿਵਾਸੀ ਦੀ ਉਹ ਮੰਗ ਪੂਰੀ ਕਰਦੇ ਹਾਂ ਤਾਂ ਕਿ ਹਰੇਕ ਪਿੰਡ ਦੇ ਅੰਦਰ ਨਹਿਰੀ ਪਾਣੀ ਜਿਹੜਾ ਪਹੁੰਚੇ। ਜਦੋਂ ਨਹਿਰੀ ਪਾਣੀ ਪਹੁੰਚਦਾ, ਇਹਦੇ ਨਾਲ ਯੀਲਡ ਜਿਹੜੀ ਆ, ਯਾਨੀ ਕਿ ਕਿਸਾਨ ਦੇ ਖੇਤ ਦੇ ਅੰਦਰ ਚਾਹੇ ਕਣਕ ਆ ਚਾਹੇ ਝੋਨਾ, ਉਹਦੀ ਪੈਦਾਵਾਰ 'ਚ ਵੀ ਵਾਧਾ ਹੁੰਦਾਗਾ, ਕਿਉਂਕਿ ਇਹਦੇ ਅੰਦਰ ਪਾਣੀ ਬਹੁਤ ਦੂਰ ਤੋਂ ਆਉਂਦਾਗਾ, ਉਹ ਕਿਸਾਨ ਨੂੰ ਵੀ ਫਾਇਦਾ ਗਾ। ਔਰ ਦੂਸਰਾ ਜਿਹੜਾ ਧਰਤੀ ਹੇਠਲਾ ਪਾਣੀ ਬਚਦਾਗਾ ਔਰ ਤੀਜਾ ਬਿਜਲੀ ਬਚਦੀ ਹੈਗੀ। ਸੋ ਤਿੰਨੇ ਚੀਜ਼ਾਂ ਦੀ ਬਚਤ ਹੁੰਦੀ ਆ। ਸੋ ਜਿੱਥੇ ਕੁਦਰਤੀ ਸਾਧਨਾਂ ਦੀ ਵਰਤੋਂ ਕਰਕੇ ਅਸੀਂ ਆਪਣੇ ਖੇਤ ਆ ਜਿਹੜਾ ਉਹਨੂੰ ਵੀ ਮਜ਼ਬੂਤ ਕਰਦੇ ਆ।
ਸਰ, ਜਿਮਨੀ ਚੋਣ ਨੂੰ ਲੈ ਕੇ ਕਿਵੇਂ ਦੇਖ ਰਹੇ ਹੋ? ਲੁਧਿਆਣਾ ਦਾ ਅੱਜ ਐਲਾਨ ਹੋਇਆ ਹੈ।
ਬਿਲਕੁਲ, ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਆ ਵੱਡੀ ਜਿੱਤ ਪ੍ਰਾਪਤ ਕਰੂਗੀ। ਮੈਨੂੰ ਭਰੋਸਾ ਗਾ ਪੰਜਾਬ ਦੇ ਲੋਕ ਜਿਹੜੇ ਨੇਗੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਨੀਤੀਆਂ ਤੇ ਮੋਹਰ ਲਾਉਣਗੇ।
ਸਰ, ਨੀਤੀ ਆਯੋਗ ਦੀ ਮੀਟਿੰਗ ਹੋਈ ਸੀਗੀ, ਉਸ ਨੂੰ ਕਿਵੇਂ ਦੇਖਦੇ ਹੋ ਜਿਹੜੀ ਗੱਲ?
ਨੀਤੀ ਆਯੋਗ ਦੀ ਮੀਟਿੰਗ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹੀ ਪਾਣੀ ਦਾ ਮਸਲਾ ਉਠਾਇਆ ਗਿਆ ਦੇਸ਼ ਦੇ ਪ੍ਰਧਾਨ ਮੰਤਰੀ ਸਾਹਮਣੇ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਅੰਦਰੋਂ ਜੋ ਪਾਣੀ ਹਰਿਆਣਾ ਨੂੰ ਮਿਲਣਾ ਚਾਹੀਦਾ ਅਸੀਂ ਦੇ ਰਹੇ ਹਾਂਗੇ, ਜੋ ਰਾਜਸਥਾਨ ਨੂੰ ਮਿਲਣਾ ਚਾਹੀਦਾ ਦੇ ਰਹੇ ਹਾਂਗੇ, ਪਰ ਸਾਡੇ ਕੋਲੇ ਵਾਧੂ ਪਾਣੀ ਹੈ ਨਹੀਂ। ਤੁਸੀਂ ਦੇਖੋ ਕਿ ਕਿੰਨੇ ਕਿਸਾਨ ਭਰਾ ਇਕੱਠੇ ਹੋਏ ਨੇਗੇ, ਕਿਸ ਗੱਲ ਲਈ ਹੋਏ ਨੇ, ਕਿਸ ਗੱਲ ਦੀ ਖੁਸ਼ੀ ਸਾਂਝੀ ਕਰ ਰਹੇ ਨੇਗੇ ਕਿ ਖੇਤਾਂ ਤੱਕ ਪਾਣੀ ਪਹੁੰਚ ਰਿਹਾ। 40-40 ਸਾਲਾਂ ਤੋਂ ਖੇਤਾਂ ਤੱਕ ਪਾਣੀ ਨਹੀਂ ਪਹੁੰਚਿਆ ਸੀਗਾ। ਸੋ ਪਾਣੀ ਪਹੁੰਚਾਉਣ ਦੇ ਲਈ ਅਸੀਂ ਪਾਣੀ ਦੀ ਲੜਾਈ ਲੜ ਰਹੇ ਹਾਂਗੇ। ਇੱਕ ਇੱਕ ਬੂੰਦ ਜਿਹੜੀ ਆ ਉਹ ਪੰਜਾਬ ਦੇ ਕਿਸਾਨ ਦੇ ਖੇਤ ਤੱਕ ਪਹੁੰਚਾਵਾਂਗੇ। ਸਾਡੇ ਕੋਲੇ ਵਾਧੂ ਪਾਣੀ ਨਹੀਂ ਹੈਗਾ।
CIF ਲਾਈ ਹੈਗੀ ਹੈ, ਉਹਨੂੰ ਕਿਵੇਂ ਦੇਖਦੇ ਹੋ ਜੀ?
ਬਿਲਕੁਲ ਉਹਦਾ ਅਸੀਂ ਵਿਰੋਧ ਕਰਦੇ ਹਾਂ। ਸਾਡੇ ਕੋਲੇ ਪੰਜਾਬ ਪੁਲਿਸ ਤਾਕਤਵਰ ਆ, ਅਸੀਂ ਉਹਦੇ ਰਾਹੀਂ BBM dam ਦੀ ਸੁਰੱਖਿਆ ਕਰਾਂਗੇ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ, ਮੈਂ ਨੰਬਰਦਾਰ ਹਾਂ ਪਿੰਡ ਹਰਿਆਊ ਤੋਂ। ਅੱਜ ਸਾਡੇ ਪਿੰਡ ਦੇ ਵਿੱਚ ਜੋ ਪਾਈਪਲਾਈਨ ਦਾ ਉਦਘਾਟਨ ਹੋਇਆ ਹੈਗਾ, ਤਕਰੀਬਨ ਇਹ 45 ਸਾਲਾਂ ਤੋਂ ਲੋਕਾਂ ਨੂੰ ਪਾਣੀ ਬਿਲਕੁਲ ਹੀ ਨਹੀਂ ਸੀ ਆ ਰਿਹਾ। ਕੁਛ ਕੁ ਖੇਤਾਂ ਨੂੰ ਪਾਣੀ ਲੱਗਦਾ ਸੀ, ਜਿਹੜੇ ਜ਼ਿਆਦਾ ਮਤਲਬ ਲੰਬਾਈ ਦੇ ਵਿੱਚ ਅੱਗੇ ਜਾ ਕੇ ਖੇਤ ਸੀ, ਉਹਨਾਂ ਨੂੰ ਪਾਣੀ ਨਹੀਂ ਸੀ ਮਿਲ ਰਿਹਾ। ਅਸੀਂ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਇਹ ਮੰਗ ਨੂੰ ਪਹਿਲ ਦੇ ਆਧਾਰ ਤੇ ਪੂਰਾ ਕੀਤਾ ਤੇ ਸਾਡੇ ਖੇਤਾਂ ਤੱਕ ਅੱਜ ਪੂਰੇ 50 ਸਾਲਾਂ ਬਾਅਦ ਪਾਣੀ ਜਾਊਗਾ। ਅਸੀਂ ਉਹਨਾਂ ਦਾ ਇਹ ਗੁਣ ਕਦੇ ਵੀ ਨਹੀਂ ਦੇ ਸਕਦੇ ਜਿਹੜਾ ਉਹਨਾਂ ਨੇ ਸਾਡੇ ਤੇ ਗੁਣ ਕਰਤਾ, ਕਿਉਂਕਿ ਪਾਣੀ ਦੀ ਡੂੰਘਾਈ ਦਿਨ ਪਰ ਦਿਨ ਪਰ ਡੂੰਘੀ ਜਾਈ ਜਾਂਦੀ ਆ ਤੇ ਧਰਤੀ ਦੇ ਹੇਠਲਾ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਨੀਵਾਂ ਹੋ ਚੁੱਕਿਆ ਹੈਗਾ ਤੇ ਇਸ ਲਈ ਸਾਨੂੰ ਨਹਿਰੀ ਪਾਣੀ ਦੀ ਬਹੁਤ ਵੱਡੀ ਜ਼ਰੂਰਤ ਸੀ, ਜਿਹੜੀ ਸਰਦਾਰ ਹਰਪਾਲ ਸਿੰਘ ਜੀ ਚੀਮਾ, ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਨੇ ਸਾਡੀ ਪੂਰੀ ਕੀਤੀ ਆ। ਅਸੀਂ ਉਹਨਾਂ ਦਾ ਗੁਣ ਨਹੀਂ ਦੇ ਸਕਦੇ, ਬਹੁਤ ਧੰਨਵਾਦ ਕਰਦੇ ਹਾਂ ਜੀ।